ਪਿਓਰ ਨੈਚੁਰਲ ਕਰੇਪ ਦਾ ਸੂਟ ਜਿਹੜਾ ਬਾਜ਼ਾਰਾਂ 'ਚ 1500 ਦਾ ਇੱਕ ਦਿੰਦੇ ਨੇ, ਇੱਥੇ 1500 ਦੇ ਤਿੰਨ ਸੂਟ ਦੇ ਨੇ, 1500 ਦੇ ਤਿੰਨ। ਕਰੋ ਮੋਰਾਂ ਵਾਲੇ ਡਿਜ਼ਾਈਨ ਜਿਹੜਾ ਬਿਲਕੁਲ ਜਿਹੜਾ 2-2000 ਦਾ ਸੂਟ ਅਸੀਂ ਦੇ ਦਿੰਦੇ ਆ 2000 ਦੇ ਦੋ ਸੂਟ, ਯਾਨੀ ਕਿ 1000 ਰੁਪਏ ਦਾ ਇੱਕ।
ਇਹ ਤਾਂ ਭਾਈ 2-2000 22-2200 ਦਾ ਸੂਟ ਆ। ਆਹ ਦੇਖੋ, ਜਿਹੜੇ ਬਾਜ਼ਾਰ ਦੇ ਵਿੱਚ ਤੁਸੀਂ ਜਾ ਕੇ 2-2000 ਰੁਪਏ ਦਾ ਸੂਟ ਲੈਂਦੇ ਹੋ ਇੱਕ, ਇੱਥੇ ਆ ਜਾਓ, 2000 ਦੇ ਦੋ ਸੂਟ ਦੇ ਲੈਣੇ ਆ।
ਇੱਕ ਆ ਔਰਗੈਂਜ਼ਾ ਦੇ ਸੂਟ ਜਿਹੜੇ ਬਾਜ਼ਾਰਾਂ 'ਚ 25-2500 ਦਾ ਸੂਟ, 2500 ਦੇ ਦੋ ਸੂਟ ਦੇ ਨੇ, 2500 ਦੇ ਦੋ। ਪਿਓਰ ਸ਼ਿਮਰ ਦਾ ਸੂਟ ਜਿਹੜਾ ਬਾਜ਼ਾਰਾਂ 'ਚ 300-3500 ਦਾ ਸੂਟ, ਅਸੀਂ ਇਹ 'ਚ ਵੀ ਵੱਡੀ ਆਫਰ ਲਗਾਤੀ, ਵੱਡੀ 3000 ਦੇ ਦੋ ਸੂਟ ਦੇ ਦੇਣੇ।
ਦੇਖੋ, ਬਾਜ਼ਾਰਾਂ 'ਚ ਵੱਡੇ ਵੱਡੇ ਸ਼ੋਰੂਮਾਂ 'ਤੇ ਜਾਓ, ਆਹ ਸੂਟ ਚੈੱਕ ਕਰ ਲਓ, 5-5000 ਰੁਪਏ ਦਾ ਇੱਕ ਸੂਟ ਆ। 5000 ਦਾ ਇੱਕ ਸੂਟ ਬਾਜ਼ਾਰ 'ਚ, ਸਾਡੇ ਜੋ 5000 ਦੇ ਦੋ ਲੈ ਜਾਓ। ਇਦਾਂ ਦੇ ਭਾਰੇ ਭਾਰੇ ਸੂਟ ਵੀ ਇੱਕ ਨਾਲ ਇੱਕ ਫ੍ਰੀ ਕਰਤਾ।
ਲੁਧਿਆਣੇ ਚੱਲ ਜਾਓ, ਅੰਮ੍ਰਿਤਸਰ ਚੱਲ ਜਾਓ, ਜਿੱਥੇ ਮਰਜ਼ੀ 20,000 ਦਾ ਸੂਟ ਏ ਤੇ ਸਾਡਾ ਰੇਟ ਕੀ ਏ ਆ ਤੁਸੀਂ ਚੈੱਕ ਕਰ ਸਕਦੇ ਹੋ, 11,000, ਮਤਲਬ ਕਿ 8-8 9-9 ਹਜ਼ਾਰ ਵਿੱਚ ਸੂਟਾਂ ਦੇ ਵਿੱਚ ਵੀ ਅਸੀਂ ਬਚਾ ਰਹੇ ਹਾਂ।
ਦੇ ਬਈ
ਮੈਂ ਕਿਹਾ ਰੈੱਡ ਲੈ ਲਓ, ਮਰੂਨ ਲੈ ਲਓ, ਮਜੰਟਾ ਲੈ ਲਓ, ਰੈਸਟ ਲੈ ਲਓ, ਹਰ ਕਲਰ ਤੁਹਾਨੂੰ ਇੱਥੇ ਮਿਲੇਗਾ। ਇਹਦਾ ਕੰਮ ਹੋਇਆ ਕਿੱਡਾ ਪਿਆਰਾ ਤਬਕੇ ਦਾ ਕੰਮ ਆ। ਆ ਗਲੇ ਤੇ ਵਰਕ ਵੇਖੋ, ਆ ਦੁਪੱਟਾ ਵੇਖੋ, ਉਹ ਦੁਪੱਟਾ ਵੇਂਦਿਆਂ ਸਾਰੀ ਨਾ ਗਾਹਕ ਕਹਿੰਦਾ ਸੂਟ ਹੋਣਾ ਘੱਟੋ ਘੱਟ 40,000 ਦਾ, ਪਰ ਇੱਥੇ ਨਹੀਂ ਜੇ ਹੈਗਾ, ਅੱਧੋ ਅੱਧਾ ਫਰਕ ਜੇ।
ਆਹ ਦੇਖੋ ਸੂਟ ਬਾਜ ਦੁਪੱਟਾ ਚੈੱਕ ਕਰ ਲਓ। ਮੈਂ ਕਿਹਾ ਟੌਪ ਦੀ ਕਲੈਕਸ਼ਨ ਆ। ਇਦਾਂ ਦੀ ਜੇ ਤੁਸੀਂ ਦਾਜਵਰੀ ਬਣਾਉਂਦੇ ਹੋ ਬਾਜ਼ਾਰ 'ਚ ਆ ਕੇ ਤਾਂ 2-2 ਲੱਖ ਰੁਪਈਆ ਬਣ ਜਾਣਾ ਸਾਡਾ, ਪਰ ਸਾਡੇ ਕੋਲ 70-80 ਹਜ਼ਾਰ ਤੁਹਾਨੂੰ ਅਸੀਂ ਦਾਜਵਰੀ ਬਣਾ ਕੇ ਦੇ ਦੇਣੀ ਆ। ਇਦਾਂ ਦੀ ਕਲੈਕਸ਼ਨ ਆ।
ਡਿਜ਼ਾਈਨਿੰਗ ਚੈੱਕ ਕਰ ਲਓ, ਉਹ ਇਦਾਂ ਦੀ ਡਿਜ਼ਾਈਨਿੰਗ ਵੇਖਣ ਲੈਣੇ 5-500 2-2000 ਦਾ ਤੇਲ ਪਵਾ ਕੇ ਤੁਸੀਂ ਜਾਂਦੇ ਹੋ ਤੇ ਵੈਰਾਈਟੀ ਫੇਰ ਨਹੀਂ ਤੁਹਾਨੂੰ ਮਿਲਦੀ। ਮੈਂ ਕਿਹਾ Uncle Om Butter Road Qadian ਤੇ ਆਓ, ਨਵੇਂ ਤੋਂ ਨਵਾਂ ਡਿਜ਼ਾਈਨ ਲਓ। ਸਾਡੇ ਕਾਰੀਗਰ ਆਪਣੇ, ਸਾਡਾ ਵਿੱਚ ਕੋਈ ਡੀਲਰ ਨਹੀਂ ਹੈਗਾ, ਆਪਣਾ ਮਾਲ ਤਿਆਰ ਕਰੀਦਾ, ਆਪਣਾ ਵੇਚੀਦਾ। ਇਦਾਂ ਦੀ ਡਿਜ਼ਾਈਨਿੰਗ ਉਹ ਨਹੀਂ ਕਿ ਤਿੰਨਾਂ ਚੌਹਾਂ ਹੱਥਾਂ ਦੇ ਆ ਗਿਆ ਤੇ ਗਾਹਕ ਦੀ ਛਿੱਲ ਲਾ ਲੈਣੀ, ਉਹ ਕੰਮ ਨਹੀਂ ਕਰਨਾ।
ਮੈਂ ਇਹ ਵੀ ਦੇਖਿਆ ਵੀ ਜਿੰਨੇ ਵਾਰੀ ਆਉਂਦੇ ਆ ਵੈਰਾਈਟੀ ਸਾਰੀ ਨਵੀਂ ਹੁੰਦੀ ਤੁਹਾਡੇ ਕੋਲ।
ਮੈਂ ਕਿਹਾ ਵੈਰਾਈਟੀ ਇੱਕ ਹਫਤੇ ਹਫਤੇ ਬਾਅਦ ਆਉਂਦੀ, ਹਫਤੇ 'ਚ ਵੈਰਾਈਟੀ ਨਿਕਲ ਜਾਂਦੀ ਏ, ਫਿਰ ਰੋਜ਼ ਤੋਂ ਰੋਜ਼ ਨਵੀਂ ਵੈਰਾਈਟੀ ਲਿਆਉਣੀ ਪੈਂਦੀ ਏ।
ਸੋ ਛੇਤੀ ਆ ਜਾਓ, ਤੁਹਾਡੇ ਘਰ ਵਿਆਹ ਸ਼ਾਦੀ ਦਾਜ ਦੇ ਕੱਪੜਿਆਂ ਦੇਖੋ ਆਫਰਾਂ ਲਾਤੀਆਂ, ਇੱਕ ਦੇ ਨਾਲ ਇੱਕ ਸੂਟ ਫ੍ਰੀ ਕਰਤਾ। ਵੱਡੀ ਆਫਰ, ਜਿਹੜਾ 4-5 ਹਜ਼ਾਰ ਦਾ ਸੂਟ ਬਾਜ਼ਾਰ ਜਿੱਥੇ 5000 ਦੇ ਦੋ ਕਰਤੇ, ਜਿਹੜਾ 2500 ਦਾ ਇੱਕ ਇੱਥੇ 2500 ਦੇ ਦੋ ਕਰਤੇ, 3000 ਦੇ ਦੋ ਕਰਤੇ। ਰੇਟ ਦਾ ਬਹੁਤ ਵੱਡਾ ਫਾਇਦਾ ਕਰਤਾ। ਜੇ ਹੁਣ ਵੀ ਤੁਸੀਂ ਬਾਜ਼ਾਰਾਂ 'ਚ ਜਾ ਕੇ ਲੁੱਟਣਾ ਕਰਾਉਣੀ ਤਾਂ ਭਾਈ ਮਰਜ਼ੀ ਤੁਹਾਡੀ, ਪਰ Uncle Om Butter Road Qadian ਮਾਝੇ ਦੀ ਧਰਤੀ ਦੇ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਾ। ਇੱਥੇ ਲੋਕ ਇਕੱਲੇ ਮਾਝੇ ਤੋਂ ਨਹੀਂ ਆਉਂਦੇ, ਦੁਆਬਾ ਵੀ ਆ ਰਿਹਾ, ਮਾਲਵਾ ਵੀ ਆ ਰਿਹਾ, ਉਹ ਹਰਿਆਣਾ ਆ ਰਿਹਾ, ਰਾਜਸਥਾਨ, ਸ਼੍ਰੀਨਗਰ ਤੱਕ ਤੋਂ ਲੋਕ ਆ ਰਹੇ, ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ। ਛੇਤੀ ਆ ਜਾਓ, ਵੱਡੇ ਫਾਇਦੇ ਸਾਡੇ ਹੋਣੇ ਆ। ਜੇ ਤੁਸੀਂ ਬਾਹਰ ਕਿਤੇ ਬੈਠੇ ਆ, Uncle Om Butter Road Qadian ਦਾ ਇੰਸਟਾਗ੍ਰਾਮ ਤੇ ਪੇਜ ਆ, ਉਹਨੂੰ ਫੋਲੋ ਕਰ ਲਓ, ਕਿਉਂਕਿ ਉਹਦੇ ਉੱਤੇ ਰੋਜ਼ ਦੀ ਨਵੀਂ ਨਵੀਂ ਅਪਡੇਟ ਤੁਹਾਨੂੰ ਦੇਖਣ ਨੂੰ ਮਿਲਦੀ ਰਹਿਣੀ ਆ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh TV.